ਪ੍ਰਧਾਨ ਜੀ, ਅੱਜ ਆਪਾਂ ਲੁਧਿਆਣੇ ਪਹੁੰਚੇ ਹਾਂ, ਜਿਮਨੀ ਚੋਣ ਹੋ ਰਹੀ ਆ ਵੀ ਮੁਲਾਜ਼ਮ ਵੀ ਆਏ ਨੇ, ਪੈਨਸ਼ਨਰ ਵੀ ਆਏ ਨੇ, ਲਗਭਗ 2.5 ਲੱਖ ਮੁਲਾਜ਼ਮ ਜਾਂ ਪੈਨਸ਼ਨਰ ਪਹੁੰਚੇ ਹੋਏ ਤੇ ਵੀ ਕੀ ਕਾਰਨ ਆ ਇਕੱਠ ਕਰਨ ਦਾ?
ਅੱਜ ਪੰਜਾਬ ਰਾਜ ਪੈਨਸ਼ਨ ਮਹਾਸੰਘ ਦੇ ਵੱਲੋਂ ਪੰਜਾਬ ਦੇ ਸੈਂਕਸ਼ਨ ਪੈਨਸ਼ਨ ਜਿਹੜੇ ਹਨਗੇ, ਇਸ ਅੱਜ ਪ੍ਰੋਗਰਾਮ ਉਡੀਕੇ ਦੇ ਵਿੱਚ ਸ਼ਾਮਲ ਹੋਏ ਆਏ ਨੇ। ਇਹ ਪੈਨਸ਼ਨ ਜਿਹੜਾ ਸੀ, ਪੰਜਾਬ ਸਰਕਾਰ ਵੱਲੋਂ ਜਾਂ 18/2/25 ਨੂੰ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹੜਾ ਕਿ ਸਾਡੀ ਪੈਨਸ਼ਨਾਂ ਦੇ ਮੁਲਾਜ਼ਮਾਂ ਨੂੰ ਵੰਡ ਕੇ ਆਪਸ ਵਿੱਚ ਵੰਡਤਾ ਉਹਨਾਂ ਨੇ, ਉਹਨੂੰ ਬਕਾਇਆ ਦੇਣ ਦੀ ਖਾਤਰ। ਚਾਹੀਦਾ ਸਰਕਾਰ ਨੂੰ ਇਹ ਸੀ ਕਿ ਉਹ ਬਕਾਇਆ ਯਕ ਮੁਸ਼ਤ ਜਿਹੜਾ ਸੀ ਸਾਰਿਆਂ ਨੂੰ ਮਿਲ ਜਾਣਾ ਚਾਹੀਦਾ ਸੀ। ਔਰ ਸਾਰਿਆਂ ਨਾਲੋਂ ਬਦਕਿਸਮਤੀ ਇਹ ਹੈ ਵੀ ਜੇ 16 ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨ ਨੇ, ਉਹਨਾਂ ਨੂੰ ਪੰਜਾਬ ਸਰਕਾਰ ਦੇ ਨੋਟੀਫਿਕੇਸ਼ਨ ਤੋਂ ਲਹਿਦਾ ਪੇ ਕਮਿਸ਼ਨ ਦੀ ਸਿਫਾਰਸ਼ਾਂ ਦੇ ਅਨੁਸਾਰ 2.59 ਦਾ ਜਿਹੜਾ ਅਸੀਂ ਫੈਕਟਰ ਨਹੀਂ ਦਿੱਤਾ। ਔਰ ਨੋਸ਼ਨਲ ਫਿਕਸੇਸ਼ਨ ਜਿਹੜੀ ਕਿ ਉਹਨਾਂ ਨੇ 29/10/21 ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਪੈਰਾ 5(1) ਦੇ ਵਿੱਚ ਦਰਜ ਕੀਤਾ ਹੈ, ਉਹਦੇ ਮੁਤਾਬਕ ਉਹ ਨੋਟੀਫਿਕੇਸ਼ਨ ਲਾਗੂ ਨਹੀਂ ਕੀਤਾ, ਉਹ ਫਿਕਸੇਸ਼ਨ ਨਹੀਂ ਹੋ ਰਹੀਆਂ। ਤੀਜੀ ਗੱਲ, 1 ਜੁਲਾਈ 21 ਤੋਂ ਲੈ ਕੇ ਹੁਣ ਤੱਕ 119 ਮਹੀਨਿਆਂ ਦਾ ਜਿਹੜਾ ਬਕਾਇਆ ਟੁੱਟਵਾਂ ਸਾਨੂੰ ਦਿੰਦੇ ਰਹੇ ਕਿਸ਼ਤਾਂ ਦਾ, ਉਹ ਅਜੇ ਤੱਕ ਨਹੀਂ ਦਿੱਤਾ, ਜਦ ਕਿ ਉਹਨਾਂ ਨੇ ਆਪਣੇ ਪੈਰੇ ਵਿੱਚ ਸਾਫ਼ ਲਿਖਿਆ ਹੈ ਵੀ ਅਸੀਂ ਇਹਦਾ ਫੈਸਲਾ ਵੀ ਕਿਸ਼ਤਾਂ ਵਿੱਚ ਦੇਣ ਦਾ ਕਰਾਂਗੇ, ਛੇਤੀ ਕਰਾਂਗੇ, ਬਸ਼ਰਤਾ ਕਿ ਸਾਡੇ ਸੋਰਸ ਆਫ ਇਨਕਮ ਸਾਨੂੰ ਇਜਾਜ਼ਤ ਦੇਣਗੇ। ਇਹ ਸਾਰੀਆਂ ਗੱਲਾਂ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਸਾਡੇ ਮਹਾਸੰਘ।